ਬੀਜੇਪੀ। ਪਰ ਪਤਾ ਨਹੀਂ ਕਿਉਂ ਆਹ ਦਿਨਾਂ ਦੇ ਵਿੱਚ, ਜਿਸ ਦਿਨਾਂ ਦੇ ਵਿੱਚ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਮੁੱਚੇ ਪਰਿਵਾਰ ਸਮੇਤ, ਜਦੋਂ ਪਰਿਵਾਰ ਵਿਛੋੜਾ ਪਿਆ, ਆਪਣੇ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾਏ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਠੰਡੇ ਬੁਰਜ ਦੇ ਵਿੱਚ ਮਾਤਾ ਜੀ ਸ਼ਹੀਦ ਹੋਏ, ਆਹ ਦਿਨਾਂ ਦੇ ਵਿੱਚ ਦਿੱਲੀ ਦੀਆਂ ਪਾਰਟੀਆਂ, ਚਾਹੇ ਬੀਜੇਪੀ ਹੈ ਚਾਹੇ ਕਾਂਗਰਸ ਹੈ, ਸਾਡੀਆਂ ਭਾਵਨਾਵਾਂ ਨਾਲ ਖੇਡ ਰਹੀਆਂ ਹਨ। ਸੋ ਇਹ ਪੰਛੀ ਕੱਲਾ, ਇਹਦੇ ਮਗਰ ਸ਼ਿਕਾਰੀ ਬਹੁਤ ਹੈ। ਸੋ ਇਸ ਕਰਕੇ ਸਿੱਖ ਕੌਮ ਨੂੰ ਜਾਗਰੂਕ ਹੋਣਾ ਪਊ। ਕਦੇ ਵੀ ਇਹ ਚੀਜ਼ਾਂ ਸਿੱਖ ਕੌਮ ਬਰਦਾਸ਼ਤ ਨਹੀਂ ਕਰੂ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਘਿਨਾਉਣੀ ਘਟਨਾ ਦੀ ਕਾਰਵਾਈ ਦੀ, ਹੋਸ਼ੀ ਕਾਰਵਾਈ ਦੀ, ਜੋ ਮੈਂ ਸਮਝਦਾ ਸਿੱਖ ਕੌਮ ਨੂੰ ਚਿੜਾਉਣ ਵਾਲੀ ਕਾਰਵਾਈ ਦੀ ਜਿੱਥੇ ਨਿੰਦਾ ਕਰਦੀ ਹੈ, ਉੱਥੇ ਸਖਤ ਸ਼ਬਦਾਂ ਨਾਲ ਦੋਨੇ ਪਾਰਟੀਆਂ ਨੂੰ ਇਹ ਵੀ ਕਹਿੰਦੀ ਹੈ ਕਿ ਇਸ ਕਾਰਵਾਈ ਘਟਨਾ ਤੇ ਤੁਰੰਤ ਮਾਫੀ ਮੰਗੀ ਜਾਵੇ ਅਤੇ ਅਗਾਂਹ ਤੋਂ ਇਹੋ ਜਿਹੀਆਂ ਕਾਰਵਾਈਆਂ ਨਾ ਹੋਣ, ਕਿਉਂਕਿ ਸਿੱਖ ਕੌਮ ਜਾਗਰੂਕ ਹੈ। ਸਿੱਖ ਕੌਮ ਹਮੇਸ਼ਾ ਆਪਣੇ ਗੁਰੂ ਸਾਹਿਬਾਨ ਦੀ ਰਿਸਪੈਕਟ, ਇੱਜ਼ਤ, ਸਤਿਕਾਰ ਤੇ ਅਕਾਲ ਲਈ ਅਕਾਲ ਪੁਰਖ ਮੰਨਦਾ, ਰੱਬ ਮੰਨਦਾ, ਰੱਬੀ ਰੂਹ ਮੰਨਦਾ, ਕਿਉਂਕਿ ਇਲਾਹੀ ਜੋਤ ਸੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਉਹਨਾਂ ਦੇ ਸਾਹਿਬਜ਼ਾਦੇ। ਸੋ ਉਹਨਾਂ ਦੇ ਕਾਰਟੂਨ ਬਣਾਉਣੇ ਕਦਾਚਿਤ ਸਿੱਖ ਕੌਮ ਬਰਦਾਸ਼ਤ ਨਹੀਂ ਕਰੂ। ਇਹ ਦੋਨੇ ਪਾਰਟੀਆਂ ਨੂੰ ਮਾਫੀ ਮੰਗਣੀ ਚਾਹੀਦੀ ਹੈ।